ਆਪਾਂ ਤੁਹਾਨੂੰ ਇਸ ਟਾਈਮ ਗੁਰਦਾਸਪੁਰ ਤੇ ਪਠਾਨਕੋਟ ਦੇ ਗੁਰੂ ਘਰਾਂ ਦੇ ਦਰਸ਼ਨ ਕਰਾ ਰਹੇ ਹਾਂ ਜੀ। ਪਿਛਲੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰੇ ਨੇ ਗੁਰੂ ਘਰਾਂ ਦੀਆਂ। ਹੁਣ ਇੱਕ ਐਸੀ ਪਾਵਨ ਪਵਿੱਤਰ ਸਥਾਨ ਤੇ ਪਹੁੰਚੇ ਹਾਂ ਜਿਹਦਾ ਕਿ ਦੁਨੀਆ ਦੇ ਵਿੱਚ ਬਹੁਤ ਵੱਡਾ ਇਸ ਪਾਵਨ ਪਵਿੱਤਰ ਸਥਾਨ ਦਾ ਇਤਿਹਾਸ ਹੈ, ਨਾਮ ਹੈ। ਸਿਰਫ ਇੱਥੋਂ ਜਿਹੜਾ ਪਠਾਨਕੋਟ ਹੈ ਤਕਰੀਬਨ 11 ਕਿਲੋਮੀਟਰ ਦੂਰੀ ਤੇ ਪੈਂਦਾ ਜੀ। ਅਸੀਂ ਪਹੁੰਚੇ ਹਾਂ ਜੀ ਪਾਵਨ ਪਵਿੱਤਰ ਸਥਾਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਸਥਾਨ ਤੇ ਬਾਠ ਸਾਹਿਬ, ਜਿਨ੍ਹਾਂ ਨੇ ਕਿ 62 ਸਾਲ ਤਕਰੀਬਨ ਭਗਤੀ ਕੀਤੀ ਹੈ ਇੱਥੇ ਦੀ, ਤੇ ਇਸ ਕਰਕੇ ਹੀ ਤੁੰਗ ਸਾਹਿਬ ਇਹਦਾ ਨਾਮ ਬਾਠ ਸਾਹਿਬ ਪਿਆ ਜੀ।
ਬਾਠ ਸਾਹਿਬ, ਬਾਠ ਸਾਹਿਬ ਤਾਂ ਹੀ ਕਿਹਾ।
ਬਾਠ ਸਾਹਿਬ ਤੇ। ਤੇ ਗੁਰੂ ਪੰਚਮ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਇੱਥੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਆਏ, ਮਿਲਣ ਆਏ, ਤਾਂ ਧੰਨ ਧੰਨ ਬਾਬਾ ਮਹਾਰਾਜ ਜੀ, ਬਾਬਾ ਸ਼੍ਰੀ ਚੰਦ ਜੀ ਜਿਹੜੇ 6 ਮਹੀਨੇ ਦੀ ਭਗਤੀ ਦੇ ਵਿੱਚ ਲੀਨ ਹੋ ਗਏ, ਤੇ ਗੁਰੂ ਮਹਾਰਾਜ ਜੀ ਕਿਸ ਤਰ੍ਹਾਂ ਇੱਥੇ 6 ਮਹੀਨੇ ਬਾਬਾ ਜੀ ਨੂੰ ਮਿਲਣ ਦੀ ਉਡੀਕ ਕੀਤੀ, ਉਹ ਆਪਾਂ ਇਤਿਹਾਸ ਵਿੱਚ ਸਾਂਝ ਪਾਵਾਂਗੇ। ਤੇ ਆਓ ਤੁਹਾਨੂੰ ਇਸ ਪਾਵਨ ਪਵਿੱਤਰ ਸਥਾਨ ਸ਼੍ਰੀ ਬਾਠ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਮੇਲੇ ਕਰਾਈਏ ਤੇ ਨਾਲ ਹੀ ਸਾਂਝ ਪਾਈਏ ਜੀ। ਤੇ ਚੱਲਦੀ ਚੱਲਦੀ ਵੀਡੀਓ ਨੂੰ ਇਸ ਨੂੰ ਸ਼ੇਅਰ ਕਰਿਓ। ਪਾਵਨ ਪਵਿੱਤਰ ਸਥਾਨਾਂ ਦੇ ਆਪਾਂ ਤੁਹਾਨੂੰ
ਇਸ ਤੋਂ ਬਾਅਦ ਦੂਸਰਾ ਗੁਰਦੁਆਰਾ ਸਾਹਿਬ ਵੀ ਦਰਸ਼ਨ ਕਰਾਵਾਂਗੇ, ਜਿੱਥੇ ਬਾਬਾ ਗੁਰੂ ਅਰਜਨ ਸਾਹਿਬ ਜੀ ਦਿਨ ਵੇਲੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਦੀ ਤਾਂਘ ਵਿੱਚ ਇੱਥੇ ਆਉਂਦੇ ਸੀਗੇ ਤੇ ਰਾਤ ਨੂੰ ਵਿਸ਼ਰਾਮ ਕਰਨ ਲਈ ਜਿੱਥੇ ਠਹਿਰਦੇ ਸੀਗੇ, ਉਸ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ, ਜਿੱਥੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਰੋਵਰ ਦੀ ਖੁਦਵਾਈ ਵੀ ਕਰਵਾਈ ਸੀਗੀ। ਸਰੋਵਰ ਬਹੁਤ ਵੱਡਾ ਉੱਥੇ।
ਹਾਂਜੀ, ਹਾਂਜੀ, ਇਹ ਦੋਨੇ ਸਥਾਨਾਂ ਦਾ ਆਪਾਂ ਵੀਡੀਓ ਤੁਹਾਨੂੰ ਇਸ ਤਰ੍ਹਾਂ ਸਾਂਝੀ ਕਰਾਂਗੇ। ਗੁਰੂ ਅਰਜਨ ਪਾਤਸ਼ਾਹ ਜੀ 6 ਮਹੀਨੇ ਇੱਥੇ ਸਥਾਨ ਤੇ ਖੜਦੇ ਤੇ ਰਾਤ ਵੇਲੇ ਉਹ ਸਥਾਨ ਜਿਹੜਾ ਇੱਥੋਂ ਥੋੜਾ ਲਾਗੇ ਹੈ, ਉੱਥੇ ਜਾ ਕੇ ਵਿਸ਼ਰਾਮ ਕਰਦੇ, ਉਹ ਸਥਾਨ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਸੋ ਚੱਲਦੇ ਹਾਂ ਜੀ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਇਹ ਜੀ ਪਾਵਨ ਪਵਿੱਤਰ ਸਥਾਨ ਬਾਉਲੀ ਸਾਹਿਬ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਬਾਉਲੀ ਸਾਹਿਬ ਦੇ ਆਪਾਂ ਤੁਹਾਨੂੰ ਬਾਅਦ ਚ ਦਰਸ਼ਨ ਕਰਾਵਾਂਗੇ। ਬਾਕੀ ਤੁਹਾਨੂੰ ਇੱਧਰ ਦਰਬਾਰ ਸਾਹਿਬ ਦੇ ਦਰਸ਼ਨ ਤੇ ਖੁੱਲੀ ਡੁੱਲੀ ਪਾਰਕਿੰਗ ਬੜੀ, ਤੇ ਦੇਖੋ ਬਰੋਟਾ ਕਿੰਨਾ ਵਿਸ਼ਾਲ ਜਿਹੜਾ ਪਿੱਪਲ ਦਾ ਇਹ ਦਰਖਤ ਲੱਗਿਆ ਹੈ ਤੇ ਇਹਦੇ ਥੱਲੇ ਗੱਡੀਆਂ ਛਾਂ 'ਚ ਖੜੀਆਂ ਨੇ ਤੇ ਸੰਗਤਾਂ ਇੱਥੇ ਹਮੇਸ਼ਾ ਚਹਿਲ ਪਹਿਲ ਲੱਗਿਆ ਰਹਿੰਦਾ ਹੈ ਸੰਗਤਾਂ ਦਾ, ਇੱਥੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸੰਗਤਾਂ। ਤੇ ਇੱਧਰ ਪਾਰਕਿੰਗ ਦਾ ਸਥਾਨ ਹੈ ਜੀ ਤੇ ਇੱਥੇ ਇਤਿਹਾਸ ਲਿਖਿਆ ਹੋਇਆ ਹੈ ਤੇ ਤੁਸੀਂ ਆਪ ਹੀ ਸੰਗਤਾਂ ਇਸ ਇਤਿਹਾਸ ਨੂੰ ਸਟਿਲ ਕਰਕੇ, ਪੌਜ਼ ਕਰਕੇ ਪੜ੍ਹ ਸਕਦੇ ਹੋ। ਸਾਹਮਣੇ ਜਿਹੜਾ ਬਾਠ ਸਾਹਿਬ ਦਾ ਇਤਿਹਾਸ ਹੈ, ਬਾਠ ਸਾਹਿਬ ਦਾ ਤੁਸੀਂ ਇਤਿਹਾਸ ਰੀਡ ਕਰ ਸਕਦੇ ਹੋ। ਆਓ ਸੰਗਤ ਜੀ, ਆਪਾਂ ਗੁਰਦੁਆਰਾ ਬਾਠ ਸਾਹਿਬ ਜੀ ਤੇ ਰਲ ਮਿਲ ਕੇ ਦਰਸ਼ਨ ਕਰੀਏ ਤੇ ਇਤਿਹਾਸ ਦੀ ਨਾਲ ਹੀ ਸਾਂਝ ਪਾਈਏ, ਜਿੱਥੇ ਕਿ ਦੋ ਪਾਤਸ਼ਾਹੀਆਂ ਗੁਰੂ ਘਰ ਦੇ ਇਹ ਮਹਾਰਾਜ ਜੀ ਦੋਨੇ ਪਾਤਸ਼ਾਹੀਆਂ ਮਿਲਣ ਆਈਆਂ ਇੱਥੇ ਬਾਠ ਸਾਹਿਬ, ਉਹ ਉਸ ਪਾਵਨ ਪਵਿੱਤਰ ਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ। ਤੇ ਇੱਧਰ ਵੇਖੋ, ਕੁਛ ਦੁਕਾਨਾਂ ਸਜੀਆਂ ਹੋਈਆਂ ਨੇ ਤੇ ਇੱਧਰ ਸਾਹਮਣੇ ਕੜਾਹ ਪ੍ਰਸ਼ਾਦ ਦੇ ਕਾਊਂਟਰ ਲੱਗੇ ਹੋਏ ਨੇ। ਤੇ ਆਓ ਆਪਾਂ ਅੰਦਰ ਇਸ ਸਥਾਨ ਤੇ ਚੱਲੀਏ ਜੀ।
ਤੇ ਤਪ ਸਥਾਨ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਮਹਾਰਾਜ ਦਾ, ਜਿੱਥੇ ਕਿ ਉਹਨਾਂ ਨੇ 62 ਸਾਲ ਭਗਤੀ ਕੀਤੀ। ਪਹਿਲਾਂ ਮੈਂ ਤੁਹਾਨੂੰ ਦੱਸਿਆ, ਜਿੱਥੇ ਕਾਰ ਪਾਰਕਿੰਗ ਸੀ, ਉੱਥੇ ਵੀ ਪਿੱਪਲ ਲੱਗੇ ਨੇ। ਇਹ ਪੁਰਾਣੇ ਸਮੇਂ ਦੇ ਪਿੱਪਲ ਨੇ ਜੀ, ਕਿਸੇ ਨੇ ਵੱਢੇ ਨਹੀਂ, ਕਿਉਂਕਿ ਜੰਗਲਾਂ ਦਾ ਇਹ ਟਾਈਮ ਹੈ। ਅੰਦਰ ਵੀ ਇੱਕ ਪਿੱਪਲ ਲੱਗਿਆ ਹੈ, ਜਿਹੜੇ ਕਿ ਪੁਰਾਤਨ ਪਿੱਪਲ ਨੇ ਜੀ ਇਹ ਬਾਬਾ ਜੀ ਦੇ ਟਾਈਮ ਦੇ। ਤੇ ਆਓ ਆਪਾਂ ਅੰਦਰ ਨਮਸਕਾਰ ਕਰੀਏ। ਗੁਰਦੁਆਰਾ ਸ਼੍ਰੀ ਬਾਠ ਸਾਹਿਬ ਜੀ ਦਾ ਸੰਖੇਪ ਇਤਿਹਾਸ। ਇਸ ਸਥਾਨ ਦੀ ਇਤਿਹਾਸਕ ਮਾਨਤਾ ਹੈ ਕਿ ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਾਧਨਾ ਕਰਦਿਆਂ ਲੰਮਾ ਸਮਾਂ ਬਤੀਤ ਕੀਤਾ। ਇਸ ਸਥਾਨ ਤੇ ਬਾਬਾ ਜੀ ਨੇ ਤਕਰੀਬਨ 62 ਸਾਲ ਤਪੱਸਿਆ ਕੀਤੀ। ਇੱਥੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਆ ਕੇ ਦਰਸ਼ਨ ਕੀਤੇ। ਬਾਬਾ ਜੀ ਨਾਲ ਬਚਨ ਵਿਲਾਸ ਹੋਏ। ਬਾਬਾ ਸ਼੍ਰੀ ਚੰਦ ਜੀ ਦਾ ਜਨਮ ਸੰਮਤ 1551 ਬਿਕਰਮੀ ਸੰਨ 1494 ਈਸਵੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗ੍ਰਹਿ ਵਿਖੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਸੁਲਤਾਨਪੁਰ ਲੋਧੀ ਵਿਖੇ ਹੋਇਆ। ਬਾਬਾ ਸ਼੍ਰੀ ਚੰਦ ਜੀ ਜਦੋਂ ਬਾਠ ਸਾਹਿਬ ਵਿਖੇ ਆਏ, ਉਸ ਸਮੇਂ ਇੱਥੇ ਸੰਘਣਾ ਜੰਗਲ ਸੀ। ਇਕਾਂਤ ਦੇਖ ਕੇ ਨਿਵਾਸ ਕੀਤਾ, ਪ੍ਰਭੂ ਭਗਤੀ ਵਿੱਚ ਜੁੜ ਗਏ। ਬਾਠ ਸਾਹਿਬ ਤੋਂ ਹੀ ਬਾਬਾ ਸ਼੍ਰੀ ਚੰਦ ਜੀ ਆਪਣੇ ਸੇਵਕ ਭਾਈ ਕਮਲੀਆ ਜੀ ਨਾਲ ਸ਼੍ਰੀ ਅੰਮ੍ਰਿਤਸਰ ਵਿਖੇ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਮਿਲਣ ਗਏ। ਗੁਰੂ ਸਾਹਿਬ ਬਾਬਾ ਜੀ ਨੂੰ ਅੱਗੋਂ ਲੈਣ ਵਾਸਤੇ ਆਏ, ਸਤਿਕਾਰ ਵਜੋਂ 500 ਰੁਪਏ ਤੇ ਇੱਕ ਘੋੜਾ ਭੇਟਾ ਕੀਤਾ। 2-3 ਦਿਨ ਰਹਿ ਕੇ ਬਾਬਾ ਜੀ ਬਾਠ ਸਾਹਿਬ ਵਾਪਸ ਆ ਗਏ। ਕੁਝ ਸਮੇਂ ਪਿੱਛੋਂ ਬਾਬਾ ਸ਼੍ਰੀ ਚੰਦ ਜੀ ਭਾਈ ਕਮਲੀਆ ਜੀ ਨੂੰ ਸ਼੍ਰੀ ਅੰਮ੍ਰਿਤਸਰ ਵਿਖੇ ਭੇਜ ਕੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਬਾਠ ਸਾਹਿਬ ਵਿਖੇ ਸੱਦਿਆ। ਸਤਿਗੁਰੂ ਜੀ ਬਾਠ ਸਾਹਿਬ ਵਿਖੇ ਪੁੱਜਣ ਤੇ ਬਾਬਾ ਜੀ ਵੱਲੋਂ ਸਤਿਕਾਰ ਕੀਤਾ ਗਿਆ। ਗੁਰੂ ਸਾਹਿਬ ਜੀ ਤੇ ਬਾਬਾ ਜੀ ਦੇ ਮਿਲਾਪ ਸਮੇਂ ਆਪਸ ਵਿੱਚ ਬਹੁਤ ਵੱਡਮੁੱਲੇ ਬਚਨ ਵਿਲਾਸ ਹੋਏ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪਰਿਵਾਰ ਸਮੇਤ ਬਾਠ ਸਾਹਿਬ ਆਏ। ਬਾਬਾ ਜੀ ਨਾਲ ਮਿਲਾਪ ਸਮੇਂ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਸਾਰੇ ਪੁੱਤਰ ਤੁਸਾਂ ਆਪਣੇ ਪਾਸ ਹੀ ਰੱਖਣੇ ਹਨ ਜਾਂ ਕੋਈ ਸਾਨੂੰ ਵੀ ਦਿਓਗੇ? ਇਹ ਬਚਨ ਸੁਣ ਕੇ ਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਸਪੁਰਦ ਕਰ ਕੀਤਾ। ਬਾਬਾ ਸ਼੍ਰੀ ਚੰਦ ਜੀ ਕਲਿਆਣਕਾਰੀ ਉਪਦੇਸ਼ ਨਾਲ ਹਰ ਪ੍ਰਾਣੀ ਮਾਤਰ ਦੀ ਭਲਾ ਹੋਣ ਕਰਕੇ ਇਸ ਸਥਾਨ ਦੀ ਮਹੱਤਤਾ ਦੂਰ ਦੂਰ ਤੱਕ ਫੈਲ ਗਈ। ਬਾਬਾ ਜੀ ਦੇ ਤਪ ਸਥਾਨ ਤੇ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ ਅਤੇ ਸ਼ਰਧਾਲੂਆਂ ਦੇ ਸਰੀਰਕ ਦੁੱਖ ਦੂਰ ਕਰਨ ਲਈ ਇੱਕ ਬਾਉਲੀ ਸਾਹਿਬ ਵੀ ਬਣਾਈ ਗਈ ਹੈ, ਜਿਸ ਦੇ ਦੋਵੇਂ ਪਾਸੇ ਸਰੋਵਰ ਬਣ ਗਿਆ ਹੈ। ਜਿਹੜੀ ਬਾਬਾ ਜੀ ਨੇ ਬੇਰੀ ਦੀ ਟਾਹਣੀ ਗੱਡੀ ਸੀ, ਉਹ ਹੁਣ ਬੇਰੀ ਦਾ ਸ਼ਾਨਦਾਰ ਦਰਖਤ ਹੈ ਤੇ ਇਸ ਨਾਲ ਹੀ ਭਾਈ ਕਮਲੀਆ ਜੀ ਦੀ ਸਮਾਧ ਵੀ ਮੌਜੂਦ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਥੰਮ ਸਾਹਿਬ ਅਤੇ ਗੁਰੂ ਜੀ ਦੇ ਵਿਸ਼ਰਾਮ ਸਥਾਨ ਤੇ ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਪੰਜਵੀਂ ਸੁਸ਼ੋਭਿਤ ਹੈ ਜੀ। ਪੰਜਵੇਂ ਪਾਤਸ਼ਾਹ ਜੀ ਇਸ ਸਥਾਨ ਤੇ ਖੂਹ ਅਤੇ ਸਰੋਵਰ ਦੀ ਰਚਨਾ ਕੀਤੀ। ਇਸੇ ਸਥਾਨ ਤੇ ਹੀ ਛੇਵੇਂ ਪਾਤਸ਼ਾਹ ਗੁਰੂ ਜੀ ਨੇ ਆਪਣੇ ਪਿਤਾ ਗੁਰੂ ਜੀ ਦੀ ਯਾਦ ਵਿੱਚ ਇੱਕ ਸੁੰਦਰ ਬਾਗ ਲਗਵਾਇਆ। ਗੁਰਦੁਆਰਾ ਸ੍ਰੀ ਬਾਠ ਸਾਹਿਬ ਵਿਖੇ ਹਰ ਮਹੀਨੇ ਅਮਾਵਸ ਵਾਲੇ ਦਿਨ ਦਿਹਾੜੇ ਦੀ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ ਅਤੇ ਨਾਮਵਰ ਰਾਗੀ ਢਾਡੀ ਪ੍ਰਚਾਰਕ ਸਾਹਿਬਾਨ ਸੱਦੇ ਜਾਂਦੇ ਹਨ। ਹਰ ਸਾਲ ਮਹਾਨ ਤਪਸਵੀ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ, ਖਾਲਸਾ ਸਾਜਨਾ ਦਿਵਸ ਅਤੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਹ ਹੈ ਜੀ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਜੀ ਦਾ ਸੰਖੇਪ ਇਤਿਹਾਸ। ਤੇ ਗੁਰੂ ਪਾਤਸ਼ਾਹ ਜੀ ਜਦੋਂ ਮਿਲਣ ਆਏ, 6 ਮਹੀਨੇ ਲੀਨ ਰਹਿਣ ਦੇ ਉਪਰੰਤ ਇਹ ਥੰਮ ਸਾਹਿਬ ਗੁਰੂ ਪਾਤਸ਼ਾਹ ਜੀ ਦੀ ਯਾਦ ਵਿੱਚ ਹੈ, ਜਿੱਥੇ ਕਿ 6 ਮਹੀਨੇ ਖੜੇ ਰਹੇ ਗੁਰੂ ਪਾਤਸ਼ਾਹ ਜੀ। ਧੰਨ ਧੰਨ ਗੁਰੂ ਮਹਾਰਾਜ ਜੀ ਤੇ ਇਸ ਸਥਾਨ ਤੇ ਖੜੇ ਹੁੰਦੇ ਤੇ ਫਿਰ ਇੱਥੋਂ ਰਾਤ ਨੂੰ ਚਲੇ ਜਾਂਦੇ ਤੇ ਸਵੇਰੇ ਫਿਰ ਇੱਥੇ ਆ ਕੇ ਖੜ ਜਾਂਦੇ ਮਹਾਰਾਜ ਜੀ। ਤੇ ਸਾਹਮਣੇ ਸਥਾਨ ਹੈ ਜੀ ਤੇ ਉਹ ਬੇਰੀ ਆ ਪਾਵਨ ਪਵਿੱਤਰ ਤੇ ਸਮਾਧ ਹੈ ਜੀ ਨਾਲ ਹੀ। ਬੜੇ ਚੰਗੇ ਲੱਗੇ ਜੀ ਦਰਸ਼ਨ ਮੇਲੇ ਕਰਕੇ ਬਾਬਾ ਸ਼੍ਰੀ ਚੰਦ ਜੀ ਦੇ ਇਸ ਪਾਵਨ ਪਵਿੱਤਰ ਸਥਾਨ ਦੇ, ਜਿਹਨੂੰ ਕਿ 62 ਸਾਲ ਭਗਤੀ ਕੀਤੀ, ਬਾਠ ਸਾਹਿਬ, ਤੇ ਦਿਲ ਵਿੱਚ ਤਾਂਘ ਸੀ ਵੀ ਕਦੇ ਨਾ ਕਦੇ ਮਾਲਕ ਦਰਸ਼ਨ ਕਰਾਉਣਗੇ, ਸੋ ਅੱਜ ਪੂਰੇ ਹੋਏ ਨੇ ਜੀ। ਤੇ ਇੱਧਰ ਵੱਡਾ ਅਸੀਂ ਦੀਵਾਨ ਹਾਲ ਦੇ ਅੰਦਰ ਆ ਚੁੱਕੇ ਹਾਂ। ਜਦੋਂ ਕੋਈ ਵੱਡੇ ਪ੍ਰੋਗਰਾਮ ਹੁੰਦੇ ਨੇ, ਸਿੱਖ ਸੰਗਤਾਂ ਲਈ ਇਹ ਦੀਵਾਨ ਸਜਦੇ ਨੇ, ਤਾਂ ਇੱਥੇ ਇਹ ਇੰਤਜ਼ਾਮ ਕੀਤਾ ਜਾਂਦਾ ਹੈ। ਇਹ ਦੀਵਾਨ ਹਾਲ ਹੈ ਜੀ ਸਾਰਾ। ਤੇ ਧੰਨਵਾਦ ਹੈ ਤੁੰਗ ਵੀਰ ਜੀ ਦਾ, ਜਿਨ੍ਹਾਂ ਨੇ ਸਾਨੂੰ ਦਰਸ਼ਨ ਮੇਲੇ ਕਰਾਏ। ਗੁਰੂ ਘਰ ਦੇ ਵਿੱਚ ਦੇਖੋ ਜੀ ਕਿੰਨੀ ਹਰਿਆਲੀ ਹੈ ਤੇ ਪੁਰਾਤਨ ਇਹ ਪਿੱਪਲ ਲੱਗੇ ਨੇ, ਬਰੋਟੇ ਜਿਹੜੇ ਨੇ ਪੁਰਾਤਨ ਨੇ ਜੀ ਇੱਧਰ। ਤੇ ਸਾਰੇ ਇਤਿਹਾਸ ਉੱਪਰ ਵੀ ਤੁਸੀਂ ਜਦੋਂ ਆਪਾਂ ਆਉਂਦੇ ਆ ਤਾਂ ਉੱਪਰ ਵੀ ਇਤਿਹਾਸ ਸਾਰੇ ਲੱਗੇ ਹੋਏ ਨੇ, ਤੁਸੀਂ ਰੀਡ ਕਰ ਸਕਦੇ ਹੋ ਜੀ ਇੱਥੋਂ, ਇਸ ਇਤਿਹਾਸ ਨੂੰ ਪੜ੍ਹ ਸਕਦੇ ਹੋ ਤੁਸੀਂ। ਦੁਬਾਰਾ ਵੀ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ। ਤੇ ਉਹੀ ਪਾਵਨ ਪਵਿੱਤਰ ਸਥਾਨ ਹੈ, ਤੁਸੀਂ ਇਤਿਹਾਸ ਵਿੱਚ ਸੁਣਿਆ ਹੈ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਪਰਿਵਾਰ ਸਹਿਤ ਆਏ ਤਾਂ ਬਾਬਾ ਜੀ ਨੇ ਕਿਹਾ ਕਿ ਸਾਰੇ ਪੁੱਤਰ ਤੁਸੀਂ ਨੇ ਰੱਖਣੇ ਨੇ ਕਿ ਸਾਡੇ ਲਈ ਕੋਈ, ਤਾਂ ਬਾਬਾ ਗੁਰਦਿੱਤਾ ਜੀ ਨੂੰ ਜਿਹੜਾ ਇੱਥੇ ਭੇਟ ਕਰ ਦਿੱਤਾ ਬਾਬਾ ਸ਼੍ਰੀ ਚੰਦ ਜੀ ਨੂੰ। ਸੋ ਉਹ ਹੀ ਪਾਵਨ ਪਵਿੱਤਰ ਸਥਾਨ ਹੈ ਜੀ। ਤੇ ਪੰਜਵੇਂ ਪਾਤਸ਼ਾਹ ਜੀ ਵੀ ਇੱਥੇ ਆ ਕੇ ਮਹਾਂਪੁਰਖਾਂ ਨੂੰ ਮਿਲਣ ਦੀ 6 ਮਹੀਨੇ ਉਡੀਕ ਕੀਤੀ ਤੇ ਛੇਵੇਂ ਛਠੇ ਪਾਤਸ਼ਾਹ ਜੀ ਵੀ ਮਹਾਰਾਜ ਜੀ ਪਹੁੰਚੇ ਇੱਥੇ, ਪਰਿਵਾਰ ਸਮੇਤ ਪਹੁੰਚੇ। ਤੇ ਤੁਸੀਂ ਦੇਖ ਸਕਦੇ ਹੋ ਤੇ ਇਹ ਬਰੋਟਾ ਜਿਹੜਾ ਪਿੱਪਲ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਟਾਂ ਆਈਆਂ ਹੋਈਆਂ ਨੇ ਜਿਹਦੇ। ਇੱਥੇ ਪੂਰਾ ਘਣਾ ਜੰਗਲ ਸੀ, ਜੰਗਲ ਦੇ ਅਵਸ਼ੇਸ਼ ਬਚੇ ਨੇ, ਬਾਕੀ ਇਹ ਪੁਰਾਤਨ। ਤੇ ਥੱਲੇ ਲੰਗਰ ਸਾਹਿਬ ਨੂੰ ਜਾਂਦੇ ਹਾਂ ਆਪਾਂ ਹੁਣ ਤੇ ਲੰਗਰ ਪ੍ਰਸ਼ਾਦਾ ਛਕਦੇ ਹਾਂ ਜੀ। ਆਹ ਵੀ ਪਿੱਪਲ ਆਪਾਂ ਨੇ ਪਹਿਲਾਂ ਵਿਖਾਇਆ ਸੀ। ਤੇ ਇੱਧਰ ਕਾਰ ਸੇਵਾ ਵਾਲਾ ਬਾਬਾ ਜੀ ਦਾ ਲੰਗਰ ਪਾਣੀ ਇੱਥੇ ਸਭ ਤਿਆਰ ਹੁੰਦਾ ਜੀ। ਤੇ ਇੱਧਰ ਲੰਗਰ ਆ ਤੇ ਇੱਧਰ ਜਿਹੜਾ ਲੰਗਰ ਹਾਲ ਹੈ ਜਿਹੜਾ, ਉਹ ਵੀ ਬਣਿਆ ਹੋਇਆ ਵੱਡਾ।
ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ 'ਚ ਆ ਗਏ ਜੀ ਆਪਾਂ। ਸਾਹਮਣੇ ਗੁਰੂ ਕਾ ਲੰਗਰ ਸੰਗਤਾਂ ਵਾਸਤੇ 24 ਘੰਟੇ ਜਿਹੜਾ ਲੰਗਰ ਹਾਲ ਖੁੱਲ੍ਹਾ ਰਹਿੰਦਾ ਜੀ, ਤੇ ਪ੍ਰਸ਼ਾਦਾ ਪਾਣੀ ਛਕ ਕੇ ਸੰਗਤਾਂ ਆਪਣੀ ਭੁੱਖ ਦੀ ਤ੍ਰਿਪਤੀ ਕਰਦੇ ਨੇ। ਜਿੱਥੇ ਕਿ ਭੁੱਖ ਦੀ ਤ੍ਰਿਪਤੀ ਕਰਦੇ ਨੇ, ਉੱਥੇ ਹੀ ਇੱਥੇ ਗੁਰੂ ਮਹਾਰਾਜ ਜੀ ਦੇ ਦਰਸ਼ਨ, ਬਾਬਾ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਕੇ ਮਨ ਦੀ ਭੁੱਖ ਲਾਹੁੰਦੇ ਨੇ। ਤੋ ਜੀ ਆਪਾਂ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਦੁਪਹਿਰ ਦੇ 2:30 ਵਜੇ ਦਾ ਟਾਈਮ ਹੋ ਗਿਆ ਜੀ। ਤੇ ਤੁੰਗ ਸਾਹਿਬ ਵੀ ਮੇਰੀ ਥਾਲੀ ਲੈ ਚੁੱਕੇ ਨੇ, ਸੇਵਾ ਕਰ ਰਹੇ ਨੇ ਵਿਚਾਰਿਆਂ ਦੇ। ਤੇ 3 ਦਿਨ ਹੋ ਗਏ ਤੇ ਘਰੇ ਵੀ ਬਹੁਤ ਸੇਵਾ ਇਹਨਾਂ ਦੇ ਪਰਿਵਾਰ ਨੇ ਕੀਤੀ, ਬੱਚਿਆਂ ਨੇ। ਵਾਹਿਗੁਰੂ। ਉਹ ਗੁਰੂ ਕਾ ਲੰਗਰ ਪਹੁੰਚ ਗਿਆ ਜੀ ਆਪਣੇ ਤੱਕ। ਤੇ ਚਣਿਆਂ ਦੀ ਸਬਜ਼ੀ ਤੁੰਗ ਸਾਹਿਬ ਛਕਦੇ ਆ, ਫਿਰ ਅਗਲੇ ਦਰਸ਼ਨ ਮੇਲੇ ਕਰਾਈਏ ਸੰਗਤਾਂ ਨੂੰ ਫਿਰ, ਹੈਂ। ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਦੁਬਾਰੇ ਆਏ ਹਾਂ ਜੀ ਬਾਉਲੀ ਸਾਹਿਬ ਕੋਲੇ। ਤੇ ਇਹ ਬਾਉਲੀ ਸਾਹਿਬ ਬਾਬਾ ਸ਼੍ਰੀ ਚੰਦ ਜੀ ਦੇ ਸਮੇਂ ਦੀ ਬਾਉਲੀ ਆ ਬਾਬਾ ਜੀ ਦੇ। ਤੇ ਬਾਬਾ ਜੀ ਇੱਥੇ ਕਿਰਪਾ ਕੀਤੀ ਹੈ ਲੋਕਾਂ ਤੇ, ਸਾਡੇ ਕਲਯੁਗੀ ਜੀਵਾਂ ਤੇ, ਕਿ ਜੋ ਵੀ ਇੱਥੋਂ ਦੁਖੀ ਹੋ ਕੇ ਆਇਆ ਹੈ, ਉਹ ਇੱਥੇ ਇਸ਼ਨਾਨ ਕਰਨ ਨਾਲ ਉਹਨੇ ਮੂੰਹ ਮੰਗੀਆਂ ਮੁਰਾਦਾਂ ਪਾਈਆਂ ਨੇ, ਸਰੀਰਕ ਸੁੱਖ ਪਾਇਆ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਲੱਖਾਂ ਲੋਕ ਇੱਥੋਂ, ਹਜ਼ਾਰਾਂ ਲੱਖਾਂ ਲੋਕ ਨੇ ਜਿਹੜੇ ਆਪਣੀ ਬਿਮਾਰੀ ਤੋਂ ਨਿਜਾਤ ਪਾ ਚੁੱਕੇ ਨੇ। ਤੇ ਹਲੇ ਵੀ ਸੰਗਤਾਂ ਜਿਹੜੀਆਂ ਨੇ ਇਸ਼ਨਾਨ ਕਰਕੇ ਇੱਥੇ ਆਪਣੇ ਆਪਣੇ ਦੁੱਖ ਨਿਵਾਰਨ ਕਰਦੀਆਂ ਨੇ ਜੀ। ਇਹ ਹੈ ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ, ਜਿਨ੍ਹਾਂ ਨੇ 62 ਸਾਲ ਇੱਥੇ ਧਰਤੀ ਤੇ ਤਪ ਕੀਤਾ। ਪਾਵਨ ਪਵਿੱਤਰ ਸਰੋਵਰ ਹੈ। ਤੇ ਤੁੰਗ ਸਾਹਿਬ, ਬਾਉਲੀ ਸਾਹਿਬ ਕਿੱਧਰ ਹੈ?
ਇਹ ਨਾ, ਇਹ ਸਰੋਵਰ ਜਿਹੜਾ ਨਾ ਪਹਿਲੇ ਬਹੁਤ ਛੋਟਾ ਹੁੰਦਾ ਸੀਗਾ।
ਹਾਂਜੀ, ਹਾਂਜੀ।
ਇਹਦੇ ਤੋਂ ਅੱਧਾ ਹੁੰਦਾ ਸੀਗਾ ਤੇ ਦੋਨਾਂ ਪਾਸੇ ਹੁੰਦਾ ਸੀ, ਬੀਬੀਆਂ ਵਾਸਤੇ ਵੀ ਤੇ ਭਾਈਆਂ ਵਾਸਤੇ ਵੀ।
ਭਾਈਆਂ ਵਾਸਤੇ ਵੀ।
ਤੇ ਬਾਅਦ ਵਿੱਚ ਆ ਜਿਹੜੀ ਜਿੰਨਾ ਵੀ ਸਾਰਾ ਇਹ ਜਗ੍ਹਾ ਮਿਲਾ ਕੇ, ਹਾਂਜੀ, ਤੇ ਇਸ ਸਰੋਵਰ ਨੂੰ ਵੱਡਾ ਕੀਤਾ ਗਿਆ ਸੀ। ਤੇ ਇਹ ਸਰੋਵਰ ਜਿਹੜਾ ਉਹ ਬਾਉਲੀ ਸਾਹਿਬ ਆ ਉਧਰ ਪਰਲੇ ਪਾਸੇ ਤੁਸੀਂ ਸਾਹਮਣੇ ਦੇਖ ਰਹੇ ਹੋ ਜਿੱਥੇ ਮੇਰੀ ਉਂਗਲ ਆ।
ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅੰਡਰ ਆਉਂਦਾ ਹੈ ਜੀ, ਇਹ ਗੁਰੂ ਘਰ ਆ।
ਸ਼੍ਰੋਮਣੀ ਕਮੇਟੀ।
ਸ਼੍ਰੋਮਣੀ ਕਮੇਟੀ ਦੇ ਅੰਡਰ ਆ। ਤੇ ਸਾਹਮਣੇ ਬਾਉਲੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਦੇਖੋ ਹਲੇ ਵੀ ਤੇ ਇਸ਼ਨਾਨ ਪਾਣੀ ਥੋੜਾ ਰੱਖਿਆ ਗਿਆ ਹੈ, ਬਹੁਤ ਚੰਗੀ ਗੱਲ ਹੈ ਤੁੰਗ ਸਾਹਿਬ, ਕਿ ਇੱਥੇ ਕੋਈ ਕਿਸੇ ਬੱਚੇ ਦਾ ਵੀ ਖਤਰਾ ਨਹੀਂ ਹੈ।
ਇਹ ਮੱਸਿਆ ਤੋਂ ਪਹਿਲੇ ਪਾਣੀ ਦੁਬਾਰਾ ਪਾਇਆ ਜਾਂਦਾ।
ਦੁਬਾਰਾ ਪਾਇਆ ਜਾਂਦਾ ਹੈ, ਠੀਕ, ਪਾਣੀ ਬਹੁਤ ਸਾਫ਼ ਸਾਫ਼ ਹੈ ਜੀ, ਹਾਂਜੀ, ਹਾਂਜੀ, ਬਹੁਤ ਪਾਵਨ ਪਵਿੱਤਰ ਇਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਆਪਣਾ ਜ਼ਰੂਰ ਫਰਜ਼ ਨਿਭਾਇਓ।
ਸਾਫ਼ ਸੁਥਰਾ ਤੇ ਪਾਣੀ ਬਦਲਦੇ ਰਹਿੰਦੇ ਨੇ, ਦੇਖੋ। ਜਲ ਜਿਹੜਾ ਸ਼ੀਸ਼ੇ ਵਰਗਾ। ਇਹ ਜਿੰਨਾ ਵੀ ਜਲ ਆ ਨਾ ਗਿੱਲ ਸਾਹਿਬ, ਸਾਰੇ ਦਾ ਸਾਰਾ ਜਲ ਜਿਹੜਾ ਵਾ ਇਹ ਬਾਉਲੀ ਸਾਹਿਬ ਤੋਂ ਪਾਇਆ ਜਾਂਦਾ ਵਾ।
ਹਾਂਜੀ, ਹਾਂਜੀ। ਠੀਕ ਹੈ ਜੀ, ਤੁੰਗ ਸਾਹਿਬ ਦੱਸ ਰਹੇ ਨੇ ਕਿ ਸਰੋਵਰ ਦਾ ਜਲ ਹੈ ਜਿਹੜਾ ਪੁਰਾਤਨ ਬਾਉਲੀ ਹੈ ਬਾਬਾ ਜੀ ਦੇ ਟਾਈਮ ਦੀ, ਤੇ ਬਾਬਾ ਜੀ ਵੀ ਕਹਿੰਦੇ ਇੱਥੇ ਹੀ ਇਸ਼ਨਾਨ ਤੇ ਜਲ ਛਕਦੇ ਰਹੇ ਨੇ ਬਾਬਾ ਸ਼੍ਰੀ ਚੰਦ ਜੀ।
ਇਹ ਬਾਉਲੀ ਦਾ ਰਸਤਾ।
ਬਾਉਲੀ ਦਾ ਰਸਤਾ ਇੱਧਰ ਦੀ ਇੱਥੋਂ।
ਵੀਰ ਜੀ ਦੇਖਣ ਗਏ ਨੇ ਵੀ ਖੁੱਲ੍ਹਾ ਹੈ ਤਾਂ ਆਪਾਂ ਦਰਸ਼ਨ ਕਰਾਵਾਂਗੇ ਬਾਉਲੀ ਸਾਹਿਬ ਦੇ ਤੁਹਾਨੂੰ। ਥੱਲੇ ਗਏ ਨੇ। ਤੁੰਗ ਸਾਹਿਬ ਵੀਰ ਜੀ ਦਾ ਇਸ਼ਾਰਾ ਹੋ ਗਿਆ ਕਿ ਬਾਉਲੀ ਸਾਹਿਬ ਦਾ ਗੇਟ ਖੋਲ੍ਹ ਲਿਆ ਤੇ ਜਲ ਦੀ ਭਰੀ ਹੋਈ ਪਾਵਨ ਪਵਿੱਤਰ ਬਾਉਲੀ ਹੈ ਜੀ ਇੱਥੇ। 8-10 ਪੌੜੀਆਂ ਅਸੀਂ ਥੱਲੇ ਉਤਰੇ ਹਾਂ ਤੇ 8-10 ਪੌੜੀਆਂ ਹੋਰ ਨੇ। ਤੇ ਦੇਖੋ ਜੀ ਕਿੰਨਾ ਨਿਰਮਲ ਪਾਣੀ ਤੇ ਤਕਰੀਬਨ ਚਾਲੀ ਧਰੀ ਗਈ ਹੈ ਬਾਉਲੀ ਸਾਹਿਬ ਦੀ ਜਿਹੜੀ ਹੈਗੀ ਹੈ ਉਹ ਸੇਵਾ ਚੱਲ ਰਹੀ ਹੈ ਇੱਥੇ।
ਇਹ ਗਿੱਲ ਸਾਹਿਬ ਅੱਗੇ ਆਓ, ਮੈਂ ਤੁਹਾਨੂੰ ਦੱਸਦਾ।
ਹਾਂਜੀ ਹਾਂਜੀ।
ਇਹ ਜਲ ਦੇਖੋ ਕਿੱਥੋਂ ਤੱਕ ਆਇਆ ਹੋਇਆ ਵਾ।
ਬਿਲਕੁਲ ਬਿਲਕੁਲ।
ਇਹ ਮਤਲਬ ਦੋ ਸਟੈਪ ਜਲ ਜਿਹੜਾ ਉੱਪਰ ਚੜਿਆ ਹੋਇਆ ਵਾ।
ਅੱਛਾ ਜੀ।
ਇਹ ਬਾਉਲੀ ਸਾਹਿਬ ਜਿਹੜੀ ਆ ਪਹਿਲੇ ਜਲ ਇਹਦਾ ਥੱਲੇ ਸੀਗਾ।
ਥੱਲੇ ਸੀਗਾ।
ਤੇ ਹੜ੍ਹਾਂ ਦੀ ਸਥਿਤੀ ਤੋਂ ਬਾਅਦ ਦੇਖ ਲਓ ਆਪਣੇ ਏਰੀਆ ਦਾ ਪਾਣੀ ਜਲ ਸਤਰ ਜਿਹੜਾ ਉੱਚਾ ਹੋ ਗਿਆ।
ਆਹ ਦੇਖੋ ਇੱਥੇ ਨਿਸ਼ਾਨ ਪਏ ਹੋਏ।
ਇਹ ਨਿਸ਼ਾਨ ਆ, ਇੱਥੋਂ ਤੱਕ ਜਲ ਜਿਹੜਾ ਆਇਆ ਸੀਗਾ।
ਜਲ ਚੜ ਗਿਆ ਸੀ। ਹਾਂ।
ਤੇ ਇਹ ਦੇਖੋ ਹਲੇ ਵੀ ਆ ਜੇ ਜਲ।
ਹਾਂਜੀ ਹਾਂਜੀ।
ਬਾਉਲੀ ਸਾਹਿਬ ਦਾ ਆ ਜਲ।
ਬਿਲਕੁਲ।
ਦੋ ਸਟੈਪ ਵਾਲੇ ਉੱਪਰ ਆ।
ਹਾਂਜੀ ਹਾਂਜੀ। ਆਪਾਂ ਵੀ ਪਾਵਨ ਪਵਿੱਤਰ ਬਾਉਲੀ ਸਾਹਿਬ ਦਾ ਪੰਜ ਇਸ਼ਨਾਨਾ ਕਰ ਲਈਏ ਤੁੰਗ ਸਾਹਿਬ। ਆਪਾਂ ਨੂੰ ਸੁਭਾਗ ਪ੍ਰਾਪਤ ਹੋਇਆ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦਾ। ਨਿਰਮਲ ਜਲ ਹੈ ਇਹ ਤੇ ਅਸੀਮ ਤਾਕਤਾਂ ਨੇ ਇਸ ਪਾਵਨ ਪਵਿੱਤਰ ਧਰਤੀ ਤੇ, ਕਿਉਂਕਿ ਤਪੱਸਿਆ ਦੀ ਧਰਤੀ ਹੈ ਇਹ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਕੌਣ ਨਹੀਂ ਜਾਣਦਾ, ਤੇ ਉਹ ਭਗਵਾਨ ਸ਼੍ਰੀ ਚੰਦ ਵੀ ਕਹਿ ਦਿੰਦੇ ਨੇ ਉਹਨਾਂ ਨੂੰ, ਜਿਨ੍ਹਾਂ ਨੇ ਧੂਣਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਹੋਰ ਗੁਰਧਾਮਾਂ ਦੇ ਵੀ। ਐਸੇ ਵੀਡੀਓ ਦੇ ਵਿੱਚ ਤੁਹਾਨੂੰ ਬਣੇ ਰਹੋ ਤੇ ਮੈਂ ਜਲ ਛਕ ਰਿਹਾ। ਬੜਾ ਸਵਾਦ ਜਲ ਹੈ ਤੁੰਗ ਸਾਹਿਬ।
ਬਿਲਕੁਲ ਮਿੱਠਾ।
ਬਿਲਕੁਲ ਮਿੱਠਾ ਜਲ ਹੈ। ਜੇਕਰ ਆਪਾਂ ਕਹੀਏ ਵੀ ਹੜ੍ਹਾਂ ਕਰਕੇ ਜਲ ਦੇ ਖਰਾਬੀ ਨਾ, ਬਿਲਕੁਲ ਨਹੀਂ।
ਤੇ ਜਿਹੜਾ ਤੁਸੀਂ ਗਿੱਲ ਸਾਹਿਬ ਲੰਗਰ ਚ ਜਲ ਛਕਿਆ ਨਾ, ਉਹ ਇੱਥੇ ਗਿਆ ਜਲ।
ਹਾਂਜੀ ਹਾਂ, ਆਹ ਬਾਉਲੀ ਸਾਹਿਬ ਦਾ ਪਵਿੱਤਰ ਜਲ ਹੈ ਜਿਹੜਾ ਉਹ ਲੰਗਰ ਸਾਹਿਬ 'ਚ ਵੀ ਵਰਤਦੇ ਨੇ ਜੀ। ਸੋ ਆਓ ਅੱਗੇ ਵੀ ਤੁਹਾਨੂੰ ਦਰਸ਼ਨ ਕਰਾਈਏ। ਥੱਲੇ ਆਪਾਂ ਬਾਉਲੀ ਸਾਹਿਬ ਤੋਂ ਆ ਗਏ ਹਾਂ ਜੀ। ਇਹ ਉੱਪਰ ਗੁੰਮਟ ਬਣਾਇਆ ਗਿਆ ਬਾਉਲੀ ਸਾਹਿਬ ਦਾ ਤੇ ਸੰਗਤਾਂ ਥੱਲੇ ਨਹੀਂ ਜਾਣ ਦਿੱਤੀਆਂ ਜਾਂਦੀਆਂ। ਅੱਜ ਕਰਮਾਂ ਨੂੰ ਆਪਣੇ ਨੂੰ ਜਿਹੜੀ ਕੁੰਡੀ ਖੁੱਲ ਗਈ ਤੇ ਮੋਟਰ ਨਾਲ ਹੀ ਪੈਪ ਲਾ ਕੇ ਇਹ ਟੈਂਕੀ ਵਿੱਚ ਛੱਡਿਆ ਜਾਂਦਾ ਜਲ ਛਕਣ ਵਾਸਤੇ ਸੰਗਤਾਂ ਦੇ, ਤੇ ਇੱਥੋਂ ਹੀ ਜਲ ਲੈ ਕੇ ਗੁਰੂ ਦੇ ਲੰਗਰਾਂ ਵਿੱਚ ਜਾਂਦਾ ਹੈ ਸੰਗਤਾਂ ਦੇ ਜੋ ਵੀ ਭੋਜਨ ਹੈ। ਇੱਧਰ ਜਿਹੜਾ ਸਥਾਨ ਹੈ ਬੀਬੀਆਂ ਵਾਸਤੇ ਇਸ਼ਨਾਨ ਗ੍ਰਹਿ ਬਣਾਇਆ ਗਿਆ ਹੈ ਤੇ ਆਲੇ ਦੁਆਲੇ ਬਹੁਤ ਹੀ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਇਹ ਬਾਉਲੀ ਸਾਹਿਬ ਦੀ ਇਮਾਰਤ, ਬਰਾਂਡੇ ਸੰਗਤਾਂ ਦੇ ਨਹਾਉਣ ਵਾਸਤੇ, ਕੱਪੜੇ ਟੰਗਣ ਵਾਸਤੇ, ਆਪਣੇ ਬਸਤਰ ਟੰਗਣ ਵਾਸਤੇ ਇੱਥੇ ਬਣਾਇਆ ਗਿਆ ਹੈ ਤੇ ਸ਼ੀਸ਼ੇ ਵੀ ਲਾਏ ਗਏ ਨੇ ਪੱਗਾਂ ਬੰਨਣ ਵਾਸਤੇ। ਆਪਾਂ ਵੀ ਚੈੱਕ ਕਰ ਲਈਏ ਆਪਣੀ ਪੱਗ। ਪਰਨਾ ਹੀ ਬੰਨ੍ਹਦੇ ਆ, ਪੱਗ ਤਾਂ ਕਿਹੜੀ ਹੈ। ਇਹ ਤਕਰੀਬਨ 4.25 ਮੀਟਰ ਦਾ ਇਹ ਸਿਉਣ ਪਵਾਈ ਹੋਈ ਆ ਆਪਾਂ ਨੇ ਪਰਨੇ 'ਚ। ਤੇ ਇੱਧਰ ਇਸ਼ਨਾਨ ਸੀ। ਬਾਉਲੀ ਸਾਹਿਬ ਦੇ ਪੂਰੇ ਦਰਸ਼ਨ ਤੁਹਾਨੂੰ ਮੇਲੇ ਕਰਾਏ ਨੇ।
ਤੇ ਆਪਾਂ ਵੀ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਮੇਲੇ ਕਰ ਲਏ ਤੇ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਪੰਜਵੀਂ, ਪੰਜਵੀਂ ਪਾਤਸ਼ਾਹ ਜੀ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀਗਾ ਜਿੱਥੇ ਥੰਮ ਸੀਗਾ, ਪੰਜਵੇਂ ਪਾਤਸ਼ਾਹ ਜੀ 6 ਮਹੀਨੇ ਉਸ ਥੰਮ ਕੋਲੇ ਖੜ ਕੇ ਸਾਹਮਣੇ ਬੇਰੀ ਦੇ ਥੱਲੇ ਬਾਬਾ ਸ਼੍ਰੀ ਚੰਦ ਜੀ ਭਗਤੀ ਚ ਲੀਨ ਰਹਿੰਦੇ ਤੇ ਦਿਨੇ ਖੜਦੇ ਥੰਮ ਵਾਲੀ ਜਗ੍ਹਾ ਤੇ ਸ਼ਾਮੀ ਜਿਹੜਾ ਇਹ ਸਥਾਨ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਗੁਰੂਸਰ, ਉੱਥੇ ਗੁਰੂ ਮਹਾਰਾਜ ਜੀ ਰਾਤ ਨੂੰ ਚਲੇ ਜਾਂਦੇ ਤੇ ਉਸ ਸਥਾਨ ਤੇ, ਪਾਵਨ ਪਵਿੱਤਰ ਸਥਾਨ ਦੇ ਆਪਾਂ ਪੰਜਵੇਂ ਪਾਤਸ਼ਾਹ ਜੀ ਦਾ ਸੁਸ਼ੋਭਿਤ ਸਥਾਨ ਗੁਰਦੁਆਰਾ ਗੁਰੂਸਰ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਤੁਹਾਨੂੰ। ਲਓ ਜੀ ਸੰਗਤ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਗੁਰੂਸਰ। ਬਿਲਕੁਲ ਅੱਧੇ ਕਿਲੋਮੀਟਰ ਦੀ ਦੂਰੀ ਤੇ ਇਹ ਸਥਾਨ ਹੈ, ਜਿੱਥੇ ਗੁਰੂ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਨੇ ਸਰੋਵਰ ਦੀ ਖੁਦਾਈ ਆਪਣੇ ਹੱਥੀਂ ਕਾਰ ਸੇਵਾ ਕਰਾਈ ਜੀ। ਇਸ ਸਥਾਨ ਦੀ ਇੱਥੇ ਜਿਹੜਾ ਸਰੋਵਰ ਬਣਿਆ, ਉਹਦੀ ਸੇਵਾ ਪੰਜਵੇਂ ਪਾਤਸ਼ਾਹ ਜੀ ਨੇ ਕਰਾਈ ਆਪ। ਉਸ ਪਾਵਨ ਪਵਿੱਤਰ ਸਰੋਵਰ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇਹ ਸਥਾਨ ਤੁਸੀਂ ਪਠਾਨਕੋਟ ਦੇ ਇਲਾਕੇ ਦੇ ਗੁਰੂ ਘਰਾਂ ਦੇ ਤੁਸੀਂ ਵੇਖ ਰਹੇ ਹੋ। ਆਪਾਂ ਹੁਣ ਪਾਵਨ ਪਵਿੱਤਰ ਇਤਿਹਾਸਕ ਸਥਾਨ ਪੰਜਮ ਪਾਤਸ਼ਾਹ ਜੀ ਦਾ, ਜਿੱਥੇ ਕਿ ਗੁਰੂਸਰ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਸਿਰਫ ਬਾਠ ਸਾਹਿਬ ਜਿਹੜਾ ਗੁਰਦੁਆਰਾ ਤੁਹਾਨੂੰ ਪਿਛਲੀ ਵੀਡੀਓ 'ਚ ਆਪਾਂ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਦੇ ਦਰਸ਼ਨ ਕਰਾਏ ਬਾਉਲੀ ਸਾਹਿਬ ਦੇ, ਉੱਥੋਂ ਤਕਰੀਬਨ ਅੱਧਾ ਕੁ ਕਿਲੋਮੀਟਰ ਦੂਰੀ ਤੇ ਆ ਕੇ, ਜਿੱਥੇ ਗੁਰੂ ਪਾਤਸ਼ਾਹ ਜੀ ਦਿਨ ਵੇਲੇ ਉੱਥੇ ਰਹਿੰਦੇ ਤੇ ਸ਼ਾਮ ਦੇ ਟਾਈਮ ਇੱਥੇ ਆਉਂਦੇ, ਸੰਗਤਾਂ ਦੇ ਨਾਲ ਕਥਾ ਕੀਰਤਨ ਵਿਚਾਰਾਂ ਨਾਲ ਨਿਹਾਲ ਕਰਦੇ। ਤੇ ਉਹ ਪਾਵਨ ਪਵਿੱਤਰ ਸਰੋਵਰ ਜਿੱਥੇ ਗੁਰੂ ਮਹਾਰਾਜ ਜੀ ਨੇ ਆਪ ਹੀ ਸੇਵਾ ਕੀਤੀ ਸਰੋਵਰ ਦੀ, ਆਪ ਸੰਗਤਾਂ ਦੁਆਰਾ ਸੇਵਾ ਕਰਾਈ, ਤੇ ਉਸ ਪਾਵਨ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਤੇ ਦਰਬਾਰ ਸਾਹਿਬ ਤੁਸੀਂ ਸੁਸ਼ੋਭਿਤ ਹੈ ਸਾਹਮਣੇ, ਗੁਰਦੁਆਰਾ ਇਤਿਹਾਸਿਕ ਪੰਜਵੀਂ ਪਾਤਸ਼ਾਹੀ ਗੁਰੂਸਰ ਸਾਹਿਬ ਗੁਰਦੁਆਰਾ ਸਾਹਿਬ ਦੇ। ਤੇ ਇੱਧਰ ਵੀ ਸਥਾਨਾਂ ਦੀ ਸੇਵਾ ਜਿਹੜੀ ਹੈ ਨਿਰੰਤਰ ਚੱਲ ਰਹੀ ਹੈ ਕਾਰ ਸੇਵਾ ਵਾਲਿਆਂ ਵੱਲੋਂ ਬਾਬਾ ਜੀ ਕਨੀਓ। ਤੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਇਹ ਹੈ ਤੇ ਇਸ ਸਥਾਨ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਸੰਮਤ 1655 ਬਿਕਰਮੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਲਈ ਆਏ, ਅੰਮ੍ਰਿਤਸਰ ਤੋਂ ਚੱਲ ਗਏ, ਬਾਠ ਸਾਹਿਬ ਪੁੱਜੇ। ਗੁਰੂ ਸਾਹਿਬ ਜੀ ਦੀ ਇਸ ਸਥਾਨ ਤੇ 6 ਮਹੀਨੇ ਦੇ ਕਰੀਬ ਰਹੇ। ਗੁਰੂ ਸਾਹਿਬ ਜੀ ਦੇ ਨਾਲ ਬਹੁਤ ਸਾਰੀਆਂ ਸਿੱਖ ਸੰਗਤਾਂ ਸਨ। ਗੁਰੂ ਸਾਹਿਬ ਜੀ ਨੇ ਕਥਾ ਕੀਰਤਨ ਨਾਲ ਸਿੱਖ ਸੰਗਤਾਂ ਦਾ ਭਲਾ ਕੀਤਾ, ਕਰਮ ਕਾਂਡਾਂ ਤੇ ਫਾਹੀ ਵਿੱਚੋਂ ਕੱਢ ਕੇ ਗੁਰਮਤਿ ਨਾਲ ਜੋੜਿਆ। ਇਸ ਜਗ੍ਹਾ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਕ ਸਰੋਵਰ ਦੀ ਰਚਨਾ ਕੀਤੀ, ਜਿੱਥੇ ਕਿ ਸੰਗਤਾਂ ਦੀਆਂ, ਲੋਕਾਂ ਦੀਆਂ ਸਰੀਰਕ ਬਿਮਾਰੀਆਂ ਤੋਂ ਹਟਾਉਣ ਲਈ ਅਰਦਾਸ ਬੇਨਤੀ ਕਰਕੇ ਇਸ ਸਰੋਵਰ ਨੂੰ ਵਰ ਦਿੱਤਾ। ਤੇ ਆਓ ਆਪਾਂ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰੀਏ ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਾਵਨ ਅਸਥਾਨ ਤੇ ਆਪ ਦਰਸ਼ਨ ਕਰ ਰਹੇ ਹੋ, ਇਹ ਪਾਵਨ ਅਸਥਾਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਥਾਨ ਤੇ ਪੰਜਵੇਂ ਪਾਤਸ਼ਾਹ ਜੀ ਨੇ ਲਗਭਗ 5 ਮਹੀਨੇ 27 ਦਿਨ ਰਾਤ ਵਿਸ਼ਰਾਮ ਕੀਤਾ ਹੈ। ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਪੰਜਵੀਂ ਕਰਕੇ ਜਾਣਿਆ ਜਾਂਦਾ ਹੈ। ਜਿਸ ਪਾਵਨ ਥੜੇ ਦੇ ਆਪ ਦਰਸ਼ਨ ਕਰ ਰਹੇ ਹੋ, ਦੱਸਦੇ ਨੇ ਇਤਿਹਾਸਕਾਰ ਕਿ ਇਸ ਸਥਾਨ ਤੇ ਬੈਠ ਕੇ ਪੰਜਵੇਂ ਪਾਤਸ਼ਾਹ ਸੰਗਤ ਦੇ ਨਾਲ ਬਚਨ ਬਿਲਾਸ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੂਲ ਦੇ ਨਿਸ਼ਾਨ ਪੰਥ ਮਹਾਰਾਜ ਕੇ। ਤੇ ਦਰਬਾਰ ਸਾਹਿਬ ਤੋਂ ਆਪਾਂ ਬਾਹਰ ਆ ਚੁੱਕੇ ਹਾਂ ਤੇ ਗ੍ਰੰਥੀ ਸਿੰਘ ਸਾਹਿਬ ਜੀ ਨੇ ਥੜੇ ਬਾਰੇ ਆਪਾਂ ਨੂੰ ਬੜੀ ਸੋਹਣੀ ਸੁਚੱਜੇ ਨਾਲ ਜਿਹੜੀ ਉਹਦਾ ਇਤਿਹਾਸ ਬਾਰੇ ਦੱਸਿਆ। ਪੰਜਵੇਂ ਪਾਤਸ਼ਾਹ ਜੀ ਬਿਰਾਜਮਾਨ ਹੋਏ ਤੇ ਸੰਗਤਾਂ ਨਾਲ ਨੂੰ ਨਿਹਾਲ ਕਰਦੇ। ਤੇ ਇਹ ਪਾਵਨ ਪਵਿੱਤਰ ਸਥਾਨ ਹੈ ਜੀ, ਉਹ ਸਰੋਵਰ ਹੈ ਜਿਸ ਤੇ ਗੁਰੂ ਮਹਾਰਾਜ ਜੀ ਨੇ ਸੰਗਤਾਂ ਦੁਆਰਾ ਇਸ ਸਰੋਵਰ ਦੀ ਕਾਰ ਸੇਵਾ ਕਰਾਈ ਤੇ ਇਸ ਸਰੋਵਰ ਨੂੰ ਵਾਰਾ ਜੋ ਵੀ ਇੱਥੇ ਆ ਕੇ ਇਸ ਸਥਾਨ ਤੇ ਇਸ਼ਨਾਨ ਕਰੇਗਾ ਤੇ ਆਪਣੇ ਦੁੱਖਾਂ ਦਾ ਜਿਹੜਾ ਨਿਵਾਰਨ ਹੈ ਉਹ ਕਰੇਗਾ। ਤੇ ਇੱਥੇ ਵੀ ਬੜੀਆਂ ਮੱਛੀਆਂ ਨੇ ਇਸ ਸਰੋਵਰ ਦੇ ਵਿੱਚ ਤੇ ਪਾਣੀ ਜਲ ਇਹਦੇ ਵਿੱਚ ਪਾ ਪਾ ਜਾ ਰਹੇ ਨੇ। ਕਾਫੀ ਵੱਡਾ ਸਰੋਵਰ ਹੈ ਜੀ ਤੇ ਬੀਬੀਆਂ ਵਾਸਤੇ ਵੀ ਇੱਧਰ ਸਰੋਵਰ ਬਣਿਆ। ਤੇ ਸਾਹਮਣੇ ਤੁਸੀਂ ਗੁਰੂ ਘਰ ਦੀ ਜਿਹੜੀ ਹੈ ਇਮਾਰਤ, ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਮੇਲੇ ਕਰ ਰਹੇ ਹੋ। ਪੰਚਮ ਪਾਤਸ਼ਾਹ ਜੀ ਦੇ ਸਥਾਨ ਗੁਰੂਸਰ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਆਪਾਂ ਫੇਰ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਦੇ ਸਥਾਨਾਂ ਤੇ ਪਹੁੰਚ ਗਏ ਹਾਂ, ਬਾਠ ਸਾਹਿਬ ਤੇ ਇੱਧਰ ਬੌਲੀ ਸਾਹਿਬ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ ਤੁਹਾਨੂੰ ਇਸ ਪਾਵਨ ਪਵਿੱਤਰ ਸਥਾਨ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਮੇਲੇ ਕਰਕੇ ਤੇ ਪੰਚਮ ਪਾਤਸ਼ਾਹ ਜੀ ਦੇ ਗੁਰਸਰ ਸਾਹਿਬ ਦੇ ਦਰਸ਼ਨ ਮੇਲੇ ਕਰਾਏ। ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ ਤੇ ਵੱਧੋ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਵਿੱਚ ਆਪਣਾ ਜ਼ਰੂਰ ਦੱਸਿਓ ਵੀ ਇਸ ਪਾਵਨ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਮੇਲੇ ਕਰਕੇ ਕਿਸ ਤਰ੍ਹਾਂ ਲੱਗਿਆ। ਸੋ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿੱਥੇ ਕਿ ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਸਾਹਿਬ ਦੇ ਤੁਹਾਨੂੰ ਅਗਲੀ ਵੀਡੀਓ ਵਿੱਚ ਦਰਸ਼ਨ ਕਰਾਵਾਂ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।